ਸਾਰੀ ਦੁਨੀਆ ਖਾਤਰ ਹੈ ਧਰਮ, ਜਿਹੜਾ ਮਰਜ਼ੀ ਅਡਾਪਟ ਕਰੋ, ਜਿਹੜਾ ਮਰਜ਼ੀ ਨਾ ਕਰੋ। ਇਹ ਤਾਂ ਪਰਮੇਸ਼ਰ ਦੀ ਬਾਣੀ ਹੈ, ਕਿਹੜਾ ਕਿਸੇ ਆਦਮੀ ਦੀ ਹੈ। ਜਿਹੜਾ ਮਰਜ਼ੀ ਅਡਾਪਟ ਕਰੋ, ਜਿਹੜਾ ਮਰਜ਼ੀ ਨਾ ਕਰੋ। ਜਿਹੜਾ ਅਡਾਪਟ ਕਰੂਗਾ ਉਹਨੂੰ ਫਾਇਦਾ ਹੋਊਗਾ। ਕੋਈ ਦਵਾਈ ਹੈ, ਜਿਹੜਾ ਖਾ ਲੂਗਾ ਉਹਦਾ ਰੋਗ ਠੀਕ ਹੋ ਜਾਊਗਾ, ਨਹੀਂ ਖਾਊ ਉਹਦੀ ਮਰਜ਼ੀ। ਸਿੱਖ ਕਹਾਏ ਤੇ ਸਿੱਖ ਕਹਾਏ ਤੇ ਕਿਤੇ ਰੋਗ ਨਹੀਂ ਠੀਕ ਹੋ ਜਾਣਾ। ਹਾਂ, ਵੱਧ ਜਾਊਗਾ ਰੋਗ, ਵੱਧ ਜਾਊਗਾ ਰੋਗ ਜ਼ਰੂਰ। ਸਿੱਖ ਕਹਾਏ ਤਾਂ ਰੋਗ ਵੱਧ ਜਾਊਗਾ, ਵੱਧ ਵੀ ਵਧਿਆ ਹੋਇਆ ਹੀ ਹੈ, ਵੱਧ ਜਾਊਗਾ ਕੀ, ਵਧਿਆ ਤਾਂ ਹੋਇਆ ਹੀ ਹੈ। ਸਭ ਤੋਂ ਘੱਟ ਸਹਿਣਸ਼ੀਲਤਾ ਸਿੱਖਾਂ 'ਚ ਅੱਜ ਦੁਨੀਆ 'ਚ ਸਭ ਤੋਂ ਘੱਟ ਸਹਿਣਸ਼ੀਲਤਾ ਸਿੱਖਾਂ 'ਚ। ਜਿੰਨਾ ਇਹਨਾਂ ਦੇ ਆਏ ਦੂਏ ਜਥੇਬੰਦੀਆਂ ਰੋਜ਼ ਕਰਦੀਆਂ ਨੇ ਨਾ ਗੁੰਡਾਗਰਦੀ, ਕੋਈ ਵੀ ਨਹੀਂ ਕਰਦਾ। ਸਰਸੇ ਵਾਲੇ ਨੂੰ ਅਸੀਂ ਉਹ ਨਹੀਂ ਕਰਨ ਦੇਣਾ, ਕਿਉਂ ਵੀ ਕਾਹਤੇ ਨਹੀਂ ਕਰਨ ਦੇਣਾ? ਕੋਈ ਕਰੇ ਆਪਣਾ ਗਿਆਨ ਚਰਚਾ, ਗਿਆਨ ਚਰਚਾ ਕਰੋ ਅਗਲੇ ਨੂੰ ਜਾ ਕੇ ਤੁਸੀਂ। ਤੁਹਾਨੂੰ ਕੌਣ ਉੱਥੇ ਬਾਹਰ ਬਾਹਰਲੇ ਮੁਲਕਾਂ 'ਚ ਕੀਰਤਨ ਕਰਨ ਦਊਗਾ? ਅਸੀਂ ਕਿਤੇ ਵੀ ਕਰ ਸਕਦੇ ਹਾਂ, ਪੰਜਾਬ ਦਾ ਅਸੀਂ ਜਿਹਨੂੰ ਮਰਜ਼ੀ ਨਾ ਕਰਨ ਦਈਏ। ਇਹਦਾ ਮਤਲਬ ਕੀ ਹੋਇਆ? ਤੁਹਾਨੂੰ ਕਿਉਂ ਕਰਨ ਦੇਵੇ ਕੋਈ, ਜੇ ਤੁਸੀਂ ਨਹੀਂ ਕਿਸੇ ਨੂੰ ਕਰਨ ਦਿੰਦੇ? ਸਮਝਿਆ ਨਹੀਂ? ਹਾਂ, ਤੁਸੀਂ ਆਪਣਾ ਮਾਰਕੀਟ ਹੈ, ਸੰਸਾਰ ਹੈ, ਤੁਸੀਂ ਆਪਣੇ ਧਰਮ ਦਾ ਗਿਆਨ ਦੱਸੋ, ਉਹ ਆਪਣੇ ਦਾ ਦੱਸਣ। ਜਿਹੜਾ ਜਿਹਦੀ ਮਰਜ਼ੀ। ਬਾਜ਼ਾਰ ਹੈ ਤਾਂ ਬਾਜ਼ਾਰ ਸਭ ਦੀਆਂ ਦੁਕਾਨਾਂ ਨੇ, ਐਂ ਕਹਿ ਲਓ ਅਸੀਂ ਤਾਂ ਫ੍ਰੀ ਵੇਚਦੇ ਹਾਂ ਭਾਈ ਸੌਦਾ, ਦੂਏ ਪੈਸੇ ਲੈ ਕੇ ਵੇਚਦੇ ਨੇ। ਸਵਾਦ ਦੀ ਗੱਲ ਤਾਂ ਇਹ ਹੈ ਨਾ ਵੀ ਸੱਚ ਦੀ ਗੱਲ ਇਹ ਵੀ ਕਰਦੇ ਨੇ, ਇਹ ਵੀ ਕਰਦੇ। ਤੁਸੀਂ ਪਰਖ ਲਓ ਸੱਚ ਕਿਹੜਾ ਕਿਹੜਾ ਨਹੀਂ ਹੈ। ਜਾਣਾ ਲੈ ਜਾਓ, ਨਹੀਂ ਜਾਣਾ ਨਾ ਜਾਓ, ਅਸੀਂ ਕਿਹੜਾ ਕਿਸੇ ਤੋਂ ਕੋਈ ਲੈਣਾ। ਚੱਲ ਗੱਲ ਖਤਮ। ਧਾਰਮਿਕ ਬੰਦੇ ਦਾ ਪ੍ਰਚਾਰ ਕਰਦੇ ਹੁੰਦੇ, ਲੈਂਦੇ ਤਾਂ ਕਿਸੇ ਤੋਂ ਕੁਛ ਨਹੀਂ, ਕੋਈ ਵੀ ਨਹੀਂ ਮੰਗਦਾ ਕਿਸੇ ਤੋਂ ਕੁਛ। ਤੁਸੀਂ ਜਦ ਖਰੀ ਚੀਜ਼ ਵੇਚੋਗੇ, ਜਿਹਨੂੰ ਖਰੀ ਦੀ ਲੋੜ ਹੈ ਖਰੀ ਲੈ ਲੂ, ਜਿਹਨੂੰ ਖੋਟੀ ਦੀ ਲੋੜ ਹੈ ਖੋਟੀ ਲੈ ਲੂ। ਗਹਿਣੇ ਖੋਟੇ ਵੀ ਤਾਂ ਵਿਕਦੇ ਨੇ, ਖਰੇ ਵੀ ਵਿਕਦੇ ਨੇ, ਬਾਜ਼ਾਰ 'ਚ ਸਭ ਕੁਝ ਵਿਕਦਾ। ਜੇ ਕੋਈ ਖੋਟੇ ਵੇਚਦਾ ਪੰਜਾਬ 'ਚ ਆ ਕੇ, ਤੁਹਾਨੂੰ ਕੀ ਲੱਗੇ ਖੋਟੇ ਵੇਚ ਲਵੇ? ਹਾਂ, ਜੇ ਖਰੇ ਤੁਹਾਡੇ ਵਾਲੇ ਖਰੇ ਨੂੰ ਖੋਟਾ ਬਣਾਉਣ ਦੀ ਕੋਸ਼ਿਸ਼ ਕਰਦਾ, ਉਹਦਾ ਜਵਾਬ ਦਿਓ ਜਾ ਕੇ ਭਈ ਇਹ ਗੱਲ ਗਲਤ ਹੈ, ਜਾਂ ਤਾਂ ਫਿਰ ਤੈਨੂੰ ਸਮਝ ਨਹੀਂ। ਜੇ ਤਾਂ ਇਹ ਖਰੇ ਦੀ ਗੱਲ, ਇਹਦੀ ਗੁਰਬਾਣੀ ਦੀ ਗੱਲ ਕਰਨੀ ਹੈ, ਫਿਰ ਐਂ ਕਰ, ਆਹ ਗੱਲ ਐ ਨਹੀਂ ਐ, ਸੰਗਤ ਵਿੱਚ ਫੜ ਕੇ ਬੈਠ ਕੇ ਕਹੋ। ਇਹ ਕੀ ਹੈ ਵੀ ਅਸੀਂ ਉਹਨੂੰ ਬੋਲਣ ਨਹੀਂ ਦੇਣਾ? ਬੋਲਣ ਕਾਹਦੇ ਨਹੀਂ ਦੇਣਾ? ਬੋਲੇ ਉਹ ਵੀ ਬੋਲੋ, ਤੁਸੀਂ ਵੀ। ਆਪ ਨੂੰ ਕਿਹੜਾ ਪਤਾ ਹੈ? ਨਾ ਆਪ ਨੂੰ ਪਤਾ ਹੈ, ਨਾ ਮੰਨਣ ਨੂੰ ਤਿਆਰ ਨੇ। ਅਸਲ ਦੇ ਵਿੱਚ ਪਤਾ ਤਾਂ ਨਾ ਵੀ ਹੋਵੇ ਜਾਂ ਪਤਾ ਲੱਗ ਵੀ ਜਾਵੇ, ਮੰਨੇ ਕੌਣ?
ਜੇ ਕੱਲ੍ਹ ਨੂੰ ਮੰਨਿਆ ਨਹੀਂ, ਅਗਲੇ ਨੇ ਕਹਿਣਾ ਤੁਸੀਂ ਸਿੱਖ ਨਹੀਂ। ਡਰ ਇਸ ਗੱਲ ਦਾ ਵੀ ਜੇ ਸਿੱਖੀ ਮੂਹਰੇ ਆ ਗਈ ਫਿਰ ਸਾਨੂੰ ਚੱਲਣਾ ਪਊ, ਫਿਰ ਜਥੇਬੰਦੀਆਂ ਬਣ ਕੇ ਨਹੀਂ, ਦਮਾਲੇ ਬੰਨ੍ਹ ਕੇ ਨਹੀਂ ਜਾ ਸਕਦੇ। ਫਿਰ ਫਿਰ ਦਮਾਲੇ ਬੰਨ੍ਹ ਕੇ ਸਿੱਖ ਬਣ ਕੇ ਕਿਵੇਂ ਜਾਵਾਂਗੇ? ਆਹ ਗੱਲ ਦੀ ਬਿਮਾਰੀ ਹੈ। ਫਿਰ ਸਿੱਖੀ ਦੀ ਗੱਲ ਨਹੀਂ ਕਰ ਸਕਦੇ। ਅਗਲਾ ਕਹੂ ਵੀ ਤੁਸੀਂ ਕਿਹੜਾ ਸਿੱਖੀ ਤੇ ਚੱਲਦੇ ਹੋ? ਆਹ ਡਰ ਹੈ ਉਲਟਾ ਵੀ ਗੱਲੇ ਨਾ ਨਾ ਕਰੋ, ਨਾ ਕਰਨ ਦੋ, ਝਗੜਾ ਪਾ ਲਓ, ਹਰੇਕ ਗੱਲ 'ਚ ਝਗੜਾ ਪਾ ਲਓ।
ਗਿਆਨ ਗੁਰੂ ਆਤਮ ਉਪਦੇਸ਼ੋ ਨਾਮ ਵਿਭੂਤ ਲਗਾਓ।
ਆਹ ਜਿਹੜੀ ਵਿਭੂਤ ਲਾਉਂਦੇ ਨੇ ਜੋਗੀ, ਉਹ ਵੀ ਲੋੜ ਨਹੀਂ ਸਾਨੂੰ ਲਾਉਣ ਦੀ। ਨਾ ਵਿਭੂਤ ਸਰੀਰ ਬਾਹਰਲੇ ਨੂੰ ਲਾਉਣ ਦੀ ਲੋੜ ਨਹੀਂ, ਬਾਹਰਲੇ ਸਰੀਰ ਨੂੰ ਧੋਣ ਦੀ ਲੋੜ ਨਹੀਂ, ਪਿੰਡਾ ਧੋਣ ਦੀ ਲੋੜ ਨਹੀਂ, ਧਰਮ ਵਾਸਤੇ ਧੋਣ ਦੀ ਲੋੜ ਨਹੀਂ, ਧੋਂਦੇ ਰਹੋ ਚਾਹੇ। ਧਰਮ ਮੰਨ ਕੇ ਨਾ ਧੋਵੋ ਇਹਨੂੰ ਵੀ ਧਰਮ ਹੈ। ਸਰੀਰ ਦੇ ਨਹਾਉਣ 'ਚ ਇਹ ਕੋਈ ਧਰਮ ਹੈ, ਸੁੱਚਾ ਹੋਣਾ, ਇਹ ਹੋਣਾ, ਇਹ ਮੰਨ ਕੇ ਨਹੀਂ ਕਰਨਾ। ਉਹ ਦੁਨੀਆ ਕਰਦੀ ਹੈ, ਤੁਸੀਂ ਵੀ ਕਰੋ। ਜਿਹੜੇ ਧਰਮ ਮੰਨ ਕੇ ਕਰਦੇ ਨੇ ਉਹ ਧੋਖੇ 'ਚ ਨੇ, ਉਹ ਕਰਦੇ ਰਹਿਣ, ਉਹਨਾਂ ਨੂੰ ਕਰ ਲੈਣ ਦਿਓ, ਆਪ ਨਾ ਕਰੋ। ਉੱਥੋਂ ਪ੍ਰਾਪਤੀ ਨਹੀਂ ਹੈ ਕੁਛ। ਜਿਹੜੇ ਇਸ਼ਨਾਨ ਬਾਹਰਲੇ ਸਰੀਰ ਦਾ ਕਰਨਗੇ ਉਹ ਮਨ ਦਾ ਨਹੀਂ ਕਰ ਸਕਦੇ, ਉਹਨਾਂ ਦਾ ਮਨ ਨਿਰਮਲ ਨਹੀਂ ਹੋਣਾ ਕਦੇ ਵੀ। ਜਿਨ੍ਹਾਂ ਨੇ ਮਨ ਦਾ ਇਸ਼ਨਾਨ ਕਰਨਾ ਨਾਮ ਨਾਲ, ਉਹ ਬਾਹਰਲੇ ਸਰੀਰ ਦੇ ਧੋਣ ਨੂੰ ਮਹੱਤਤਾ ਧਾਰਮਿਕ ਨਹੀਂ ਦਿੰਦੇ। ਉਹ ਨਹਾਉਣਾ ਧੋਣਾ ਬਣਿਆ ਹੋਇਆ, ਨਹਾਉਣਾ ਧੋਣਾ ਬਣੇ ਹੀ ਰਹਿਣਾ, ਕੱਪੜੇ ਵੀ ਧੋਣੇ ਨੇ, ਸਰੀਰ ਵੀ ਕਰਕੇ ਵੀ ਨਹਾਉਣਾ। ਧਰਮ ਦੇ ਵਿੱਚ ਇਹਦਾ ਕੋਈ ਦਖਲ ਨਹੀਂ ਹੈ, ਧਰਮ ਦੇ ਨਾਲ ਸੰਬੰਧ ਨਹੀਂ ਇਹਦਾ ਕੋਈ ਰੱਖਣ ਦੀ ਲੋੜ। ਹਾਂ, ਮਨ ਦੇ ਧੋਣ ਦੀ ਗੱਲ ਹੈ। ਮਨ ਜਿਹੜਾ ਮੈਲਾ ਹੈ, ਮਨ ਦੀ ਮੈਲ ਲਾਹੁਣ ਦੀ ਜ਼ਰੂਰ ਲੋੜ ਹੈ, ਉਹ ਲਾਉਣੀ ਹੈ ਗਿਆਨ ਨਾਲ। ਅੱਛਾ, ਨਾਮ ਦੀ ਵਿਭੂਤ ਲਾਉਣੀ ਹੈ ਮਨ ਨੂੰ।
ਨਾਮ ਵਿਭੂਤ ਲਗਾਓ,
ਜੇ ਮਨ ਨੂੰ ਮਾਂਜਣਾ ਹੋਵੇ, ਜਿਵੇਂ ਅਸੀਂ ਕਿਸੇ ਚੀਜ਼ ਨੂੰ ਸਾਫ਼ ਕਰਦੇ ਹਾਂ, ਬਰਤਨ ਨੂੰ ਸੁਆਹ ਨਾਲ ਸਾਫ਼ ਕਰਦੇ ਨੇ, ਅੱਗੇ ਵਿਭੂਤ ਸੁਆਹ ਨੂੰ ਕਹਿੰਦੇ ਨੇ, ਬਰਤਨ ਸਾਫ਼ ਕਰਦੇ ਸੀ, ਸੁਆਹ ਨਾਲ ਬਰਤਨ ਚਮਕ ਜਾਂਦੇ ਨੇ। ਐਵੇਂ ਮਨ ਨੂੰ ਚਮਕਾਉਣਾ ਆਪਾਂ ਨੇ ਵਿਭੂਤ ਨਾਲ। ਕਾਹਦੇ ਨਾਲ?
ਨਾਮ ਵਿਭੂਤ ਲਗਾਓ।
ਨਾਮ ਦੀ ਵਿਭੂਤ, ਧੂੜੀ ਜਿਹਨੂੰ ਕਹਿੰਦੇ ਨੇ, ਧੂੜੀ ਕਰ ਇਸ਼ਨਾਨ, ਗਿਆਨ ਦੀ ਧੂੜੀ ਹੈ ਉਹ।
ਥੋੜੀ ਗੱਲ ਸੁਣੋ।
ਜਿਹੜਾ ਗੁਰਬਾਣੀ ਦਾ ਗਿਆਨ ਹੈ ਉਹੀ ਨਾਮ ਹੈ, ਉਹਦੇ ਨਾਲ ਮਨ ਮਾਂਜਣਾ, ਇਹ ਕੰਮ ਕਰਨਾ। ਕੋਈ ਕਰ ਰਿਹਾ ਸਿੱਖ ਇਹ ਕੰਮ? ਕੋਈ ਵੀ ਨਹੀਂ ਕਰ ਰਿਹਾ। ਗਿਆਨ ਤਾਂ ਸੁਣਨਾ ਨਹੀਂ ਚਾਹੁੰਦੇ, ਗਿਆਨ ਦੀ ਤਾਂ ਗੱਲ ਨਹੀਂ ਕਰਨੀ ਚਾਹੁੰਦੇ, ਤੇ ਕੀ ਹੋ ਗਏ? ਅਸ਼ਾਂਤੀ ਹੈ ਸਭ ਦੇ ਅੰਦਰ, ਕ੍ਰੋਧ ਹੈ ਸਭ ਦੇ ਅੰਦਰ, ਸਹਿਣਸ਼ੀਲਤਾ ਖਤਮ ਬਿਲਕੁਲ ਹੈ। ਆ ਸੰਸਕ੍ਰਿਤ ਦੇ ਸ਼ਲੋਕ ਕਰਦੇ ਆ, ਉਹਦੇ ਵਿੱਚ ਆਇਆ ਜਿਹੜੇ ਸੰਤ ਹੁੰਦੇ ਨੇ ਸਹਿਣਸ਼ੀਲ ਹੁੰਦੇ ਨੇ, ਗੁਰਸਿੱਖ ਸਹਿਣਸ਼ੀਲ ਨੇ। ਉਹ ਦੁਸ਼ਮਣਾਂ ਨੂੰ ਯਾਨੀ ਦੁਸ਼ਟਾਂ ਨੂੰ, ਨਿੰਦਕਾਂ ਨੂੰ ਅਰ ਮਿੱਤਰਾਂ ਨੂੰ ਬਰਾਬਰ ਸਮਝਦੇ ਨੇ। ਕੀ ਇਹ ਸਮਝਦੇ ਨੇ ਬਰਾਬਰ? ਕੀ ਅਸੀਂ ਸਮਝਦੇ ਹਾਂ ਸਿੱਖ? ਜੇ ਨਹੀਂ ਸਮਝਦੇ ਅਸੀਂ ਸਿੱਖ ਨਹੀਂ, ਸਿੱਖੀ ਤੋਂ ਕਰਦੇ ਹਾਂ। ਬਿਲਕੁਲ ਗੁਰਬਾਣੀ ਨਹੀਂ ਮੰਨਦੀ ਇਸ ਗੱਲ ਨੂੰ, ਗੁਰੂ ਨਹੀਂ ਮੰਨਦਾ ਇਸ ਗੱਲ ਨੂੰ। ਜੇ ਸਹਿਣਸ਼ੀਲਤਾ ਹੈ ਨਹੀਂ, ਉਹ ਸਿੱਖ ਨਹੀਂ ਹੈ, ਉਹ ਨਹੀਂ ਸਿੱਖ, ਬਿਲਕੁਲ ਨਹੀਂ ਸਿੱਖ, ਧੋਖੇ 'ਚ ਮਤ ਰਹੇ।
ਅਲਪ ਆਹਾਰ
ਗੁਰਬਾਣੀ ਦੇਖ ਲਵੇ, ਗੁਰਬਾਣੀ 'ਚ ਲਿਖਿਆ ਹੋਇਆ ਫੈਸਲਾ ਗੁਰਬਾਣੀ ਤੇ ਚੱਲਣਾ। ਹਾਂਜੀ।
ਅਲਪ ਅਹਾਰ ਸੁਲਪ ਸੀ ਨਿੰਦਰਾ ਦਇਆ ਛਿਮਾ ਤਨ ਪ੍ਰੀਤ।
ਅਲਪ ਆਹਾਰ, ਥੋੜਾ ਜਿਹਾ ਵੀ ਜੇ ਗਿਆਨ ਖਾ ਲਵੇ ਨਾ, ਇਹ ਥੋੜਾ ਜਿਹਾ ਵੀ ਅੰਦਰ ਚਲਿਆ ਜਾਵੇ ਗਿਆਨ ਕਿਸੇ ਦੇ ਨਾਮ ਆ ਜਿਹੜੀ ਆ ਨਾ ਸੁਪਨਾ ਆਉਂਦਾ ਨੀਂਦ ਦਾ,
ਸੁਲਪ ਸੀ ਨਿੰਦਰਾ
ਆ ਜਿਹੜਾ ਸੁਪਨੇ ਜਾਪਾ, ਇਹ ਸੰਸਾਰ ਸੁਪਨਾ ਹੈ। ਜਾਂ ਅਸੀਂ ਕਹਿੰਦੇ ਜੇ ਸਿੱਖ ਮੰਨਦੇ ਨੇ, ਜਾਗਦੇ ਨੇ, ਉਹਦਾ ਬਿਲਕੁਲ ਸਿੱਖ ਨਹੀਂ ਨਾ ਹੋਣ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਸਿੱਖੀ ਕੀ ਹੁੰਦੀ ਹੈ। ਜੇ ਇਹ ਅਵਸਥਾ ਨੂੰ ਉਹ ਸਮਝਦੇ ਨੇ, ਜਾਗਦੇ ਆ, ਫਿਰ ਤਾਂ ਉਹ ਸਿੱਖਣ ਨਹੀਂ ਨਾ, ਉਹ ਬਣਨ ਸਾਰੀ ਉਮਰ, ਉਹ ਕਈ ਆਏ ਉਮਰ ਕਿਆ ਕਈ ਜਨਮਾਂ 'ਚ ਨਹੀਂ ਬਣ ਸਕਦੇ ਸਿੱਖੋ। ਸਿੱਖੀ ਦਾ ਘਰ ਬਹੁਤ ਦੂਰ ਹੈ।
ਸੁਲਪ ਸੀ ਨਿੰਦਰਾ।
ਸੁਲਪ ਸੀ ਨਿੰਦਰਾ, ਫਟਾਕ ਤੇ ਕਿਆ ਖੁੱਲ ਜੂਗੀ। ਸੋ ਰਹਿ ਮੱਧੇ ਪਵਨ ਝਕੋਰਿਆ। ਕਬੀਰ ਕੀ ਕਹਿੰਦਾ? ਸੋ ਰਹਿ ਮੱਧੇ, ਸੁੱਤਾ ਪਿਆ ਨਾ, ਜਦੋਂ ਸੋ ਸੁੱਤ ਅਵਸਥਾ ਦੇ ਵਿੱਚ ਕੋਈ ਕਿਸੇ ਨੂੰ ਆਵਾਜ਼ ਮਾਰਦੇ ਆਪਾਂ ਹਾਕ ਮਾਰਦੇ ਆ ਨਾ, ਉਹ ਪੌਣ ਉਹਦੇ ਅੰਦਰ ਜਾਂਦੀ ਹੈ, ਕੰਨ 'ਚ ਝਕੋਰਦੀ ਹੈ, ਜਦੇ ਜਾਗਦਾ ਨਾ ਉਹ। ਐਵੇਂ ਗੁਰਬਾਣੀ ਨੂੰ ਸੁਣ ਕੇ ਸੋ ਰਹੇ ਮੱਧੇ ਪਵਨ ਝਕੋਰਿਆ, ਜੇ ਜਾਗ ਨਾ ਪਿਆ ਹਵਾ ਇਹਦੇ ਨਾਲ, ਗੁਰਬਾਣੀ ਨਾਲ, ਸਿੱਖ ਕਾਹਦਾ ਫਿਰ ਉਹ? ਸਿੱਖ ਕਾਹਦਾ ਜੇ ਗੁਰਬਾਣੀ ਦੇ ਆਵਾਜ਼ ਨਾਲ ਜਾਗਿਆ ਨਾ, ਸਿੱਖੀ ਕਾਹਦੀ ਉਹਦੀ? ਜੇ ਸਿੱਖ ਤਾਂ ਜਾਗੂਗਾ। ਪਵਨ ਝਕੋਰਿਆ ਆਕਾਸ਼ੇ ਫੜਫੜਿਆ, ਜੇ ਫੜਫੜਾਇਆ ਨਾ ਮਨ ਉਹਦਾ, ਉਹ ਗੁਰੂ ਕੀ ਕਹਿੰਦਾ, ਤੂੰ ਕੀ ਕਰਦਾ, ਅਸੀਂ ਕੀ ਕਰਦੇ ਹਾਂ, ਗੁਰਬਾਣੀ ਕੀ ਕਹਿੰਦੀ ਹੈ? ਜੇ ਤੜਫੜਾਇਆ ਨਾ ਮਨ ਸੁਣ ਕੇ, ਸਿੱਖੇ ਨਹੀਂ ਹੋਏਗਾ, ਨਾ ਬਣੇ, ਕਦੇ ਵੀ ਨਹੀਂ ਬਣ ਸਕਦਾ ਸਿੱਖ। ਭੁਲੇਖੇ ਤੁਰੇ ਫਿਰਦੇ ਨੇ, ਤੁਰੇ ਫਿਰੀ ਜਾਣ, ਕੌਣ ਪੁੱਛਦਾ ਇਹਨਾਂ ਨੂੰ? ਕਿਸੇ ਨੇ ਨਹੀਂ ਪੁੱਛਣਾ ਹੈ, ਮੇਰਾ ਮੱਟ ਨਹੀਂ ਸਿਆਣੇ ਕਿਸੇ ਨੇ। ਆਕਾਸ਼ੇ ਫਰਫਰਿਆ, ਉਦੋਂ ਕਹਾਂ ਕੀ ਹੈ? ਕਹਿੰਦਾ ਸਹਿਜ ਸੁਣ, ਸੁਣ ਤੋਂ ਸੁੱਤੇ ਪਏ ਤੋਂ ਜਾਗ ਹੋਈ, ਜਾਗ ਪਊਗਾ, ਸਹਿਜ ਹੋ ਜੂ। ਉੱਠ ਕੇ ਬੈਠ ਨਹੀਂ ਜਾਂਦਾ ਜਾਂ ਆਪਾਂ ਹਾਕ ਮਾਰਦੇ ਹਾਂ। ਕੋਈ ਕਹਿ ਦੇਵੇ ਓਏ ਤੇਰੇ ਚਾਰੇ ਪਾਸੇ ਅੱਗ ਲੱਗੀ ਹੋਈ ਆਪਣੇ ਘਰ ਨੂੰ, ਤੂੰ ਸੁੱਤਾ ਪਿਆ, ਕਿਵੇਂ ਫੜਫੜਾਊਗਾ ਉਹ? ਉਹ ਘਰ ਤਾਂ ਚਾਰੇ ਪਾਸੇ ਅੱਗ ਲੱਗੀ ਹੋਈ ਹੈ ਤੁਹਾਡੇ, ਤੁਸੀਂ ਸੁੱਤੇ ਪਏ ਹੋ, ਸਿੱਖੀ ਰਹੀ ਕੋਈ ਨਹੀਂ ਤੁਹਾਡੇ।
ਜੇ ਕੋਈ ਜਗਾ ਦੇਵੇ ਫੜਫੜਾਊ ਕਿ ਨਹੀਂ ਫੜਫੜਾਊ? ਫੜਫੜਾਊਗਾ। ਸੋ ਰਹਿ ਮੱਧੇ ਪਵਨ ਝਗੋਰਿਆ, ਆਕਾਸ਼ੇ ਫਰਫਰਿਆ, ਸਹਿਜ ਸੁਨ ਸਹਿਜ ਹੋ ਜੂ ਸੁਨ ਤੋਂ। ਸਹਿਜਧਾਰੀ ਸੇ ਕਹਿੰਦੇ ਨੇ, ਅਸਲੀ ਸਹਿਜਧਾਰੀ ਹੁੰਦਾ। ਇਹ ਸੁੰਨ ਨੇ ਸੁੱਤੇ ਪਏ ਨੇ, ਕਹਿੰਦੇ ਜਾਗਦੇ ਆ, ਸੁੱਤਿਆਂ ਨੂੰ ਜਾਗਤ, ਸੋਬਤ ਕੋ ਜਾਗਤ ਕਹੇ, ਜਾਗਤ ਕੋ ਸੁੱਤਾ। ਇਹ ਉਹ ਨੇ, ਇਹਨਾਂ ਖਤਰੇ ਲਿਖਿਆ ਹੈ ਗੁਰਬਾਣੀ 'ਚ, ਸੋਬਤ ਕੋ ਜਾਗਤ ਕਹੇ, ਇਹ ਸੁੱਤਿਆਂ ਨੂੰ ਜਾਗਦੇ ਕਹਿੰਦੇ ਨੇ। ਤੁਹਾਡੇ ਖਾਤਰ ਤਾਂ ਬਾਣੀ 'ਚ ਪਹਿਲਾਂ ਹੀ ਲਿਖਿਆ ਹੋਇਆ। ਤੁਸੀਂ ਤਾਂ ਮਨਮੁਖ, ਇਹ ਮਨਮੁਖਾਂ ਦੀ ਬੋਲੀ ਹੈ ਜਿਹੜੀ ਬੋਲਦੇ ਨੇ। ਸਿੱਖਾਂ ਦੀ ਤਾਂ ਬੋਲੀ ਉਹ ਨਹੀਂ ਜਾਣਦੇ ਇਹ, ਸਿੱਖਾਂ ਦੀ ਬੋਲੀ ਕੀ ਹੁੰਦੀ ਹੈ। ਸਿੱਖਾਂ ਦੀ ਬੋਲੀ ਤਾਂ ਗੁਰਬਾਣੀ 'ਚ ਹੈ। ਗੁਰਬਾਣੀ ਨੇ ਭਾਸ਼ਾ ਬਦਲਤੀ, ਬੋਲੀ ਬਦਲਤੀ, ਉਹ ਇਹਨਾਂ ਨੂੰ ਪਤਾ ਹੀ ਨਹੀਂ ਕੀ ਹੈ। ਆਕਾਸ਼ੇ ਪਰ ਸਹਿਜ ਸੁਣ ਇੱਕ ਬਿਰਬਾ ਉਪਜਿਆ, ਸਹਿਜ ਤੋਂ ਸੁਣ ਹੋਇਆ, ਉਦੋਂ ਇੱਕ ਹੋਇਆ ਤਾਂ ਉਪਜਿਆ, ਇਹ ਬਿਰਬਾ ਉਪਜਿਆ। ਪੇੜ ਪੇੜ ਬਣੇ, ਬਿਰਬਾ ਪੇੜ ਨੂੰ ਕਹਿੰਦੇ ਨੇ, ਬੀਜ ਤੋਂ ਪੌਦਾ ਬਣੇ। ਸਹਿਜ ਸੁਣ ਇੱਕ ਬਿਰਬਾ ਉਪਜਿਆ, ਧਰਤੀ ਜਲ ਹਰ ਸੋਖਿਆ, ਹਿਰਦੇ ਚੋਂ ਪੈਦਾ ਹੋਇਆ। ਜਿਹੜਾ ਗਿਆਨ ਸੀ ਨਾ ਅੰਮ੍ਰਿਤ ਗੁਰਬਾਣੀ ਦਾ, ਉਹ ਸੋਖ ਲਿਆ, ਉਹਦੇ ਨਾਲ ਪੈਦਾ ਹੋਇਆ ਨਾ। ਪਹਿਲਾਂ ਵੀ ਸੁਣਿਆ ਤਾਂ ਨਾ ਗਿਆਨ। ਧਰਤੀ ਜਲ ਹਰ ਸੋਖਿਆ, ਕਹੇ ਕਬੀਰ ਮੈਂ ਤਾਕਾ ਸੇਵਕ ਜਿਹਨੇ ਬਿਰਬਾ ਦੇਖਿਆ। ਜਿਹਨੇ ਦੇਖ ਲਿਆ ਨਾ ਕੀ ਗੱਲ ਹੈ ਇਹ, ਬੁੱਝ ਲਈ ਕੀ ਕਹੀ ਹੈ ਮੈਂ, ਉਹ ਮੈਂ ਉਹਦਾ ਸੇਵਕ ਹਾਂ। ਕਬੀਰ ਇਹ ਕਹਿੰਦਾ। ਬੁੱਝ ਲੈਣਗੇ ਬੁਝਾਰਤ ਜਿਹੜੀ ਉੱਥੇ ਲਿਖਦੇ ਨੇ ਰੋਜ਼, ਜਿਹੜਾ ਟੀਕਾ ਉਹ ਟੀਕੇ ਵਾਲੇ ਨਾਲ ਗਲਤ ਲਿਖਿਆ ਹੈ ਸਾਰਾ ਹੀ ਅਰਥ। ਉਹ ਤਾਂ ਟੀਕਾ ਹੀ ਬਣ ਦਾ ਲਿਖਿਆ, ਉਹਦਾ ਸਾਰਾ ਹੀ ਉਲਟ ਲਿਖਿਆ, ਦੇਖ ਲੈਣ ਉਹਦਾ ਅਰਥ ਉਹਨੇ ਕੀ ਕੀਤਾ ਉੱਥੇ। ਇਹ ਉਹਦੇ ਚੇਲੇ ਨੇ ਪੰਡਤ ਦੇ, ਪੰਡਤ ਦਾ ਟੀਕਾ ਪੜ੍ਹਦੇ ਨੇ, ਪੰਡਤ ਦੇ ਚੇਲੇ ਨੇ। ਹਾਂਜੀ,
ਦਇਆ ਛਿਮਾ ਤਨ ਪ੍ਰੀਤ।
ਦਇਆ ਦੇਖੋ, ਦਇਆ ਛਿਮਾ ਤਨ ਪ੍ਰੀਤ, ਤਿੰਨੇ ਚੀਜ਼ਾਂ ਨਹੀਂ ਹਨ ਸਿੱਖਾਂ ਕੋਲ।
ਤਨ ਪ੍ਰੀਤ।
ਜੇ ਇਹ ਨਹੀਂ ਤਿੰਨੇ ਚੀਜ਼ਾਂ ਤਾਂ ਬਿਲਕੁਲ ਸਿੱਖ ਨਹੀਂ ਹੈ। ਦਇਆ ਛਿਮਾ ਤਨ ਪ੍ਰੀਤ, ਕਿੱਥੇ ਕਿਹਾ ਉਹਨਾਂ ਨੇ ਇਹਦੇ ਵਿੱਚ ਵੀ ਅਸੀਂ ਜ਼ੁਲਮ ਦੇ ਖਿਲਾਫ ਲੜਨਾ? ਕਿੱਥੇ ਕਿਹਾ? ਕਿਤੇ ਤਾਂ ਦਿਖਾਓ ਜ਼ੁਲਮ। ਜ਼ੁਲਮ ਕੀ ਹੁੰਦਾ? ਜ਼ੁਲਮ ਨਾਂ ਦੀ ਕੋਈ ਚੀਜ਼ ਹੀ ਨਹੀਂ ਹੈ। ਜ਼ੁਲਮ ਕੋਈ ਕਰੇ ਨਹੀਂ ਸਕਦਾ। ਜਾਂ ਅਸੀਂ ਪੁੰਨ ਪਾਪ ਹੀ ਨਹੀਂ ਕੋਈ ਕਰ ਸਕਦਾ, ਜ਼ੁਲਮ ਕਿਵੇਂ ਕਰ ਦੂ ਕੋਈ? ਪੁੰਨ ਪਾਪ ਤਾਂ ਕੋਈ ਕਰੇ ਨਹੀਂ ਸਕਦਾ, ਜ਼ੁਲਮ ਕੌਣ ਕਰੂ? ਜ਼ੁਲਮ ਕਰੂ ਤਾਂ ਪਰਮੇਸ਼ਰ ਕਰੂ। ਫਿਰ ਪਤਾ ਨਹੀਂ ਕਿਹੜੀ ਬੋਲੀ ਬੋਲੀ ਜਾਂਦੇ ਨੇ, ਕਿਹਨਾਂ ਨੇ ਦੱਸਦਾ ਇਹਨੂੰ ਭਾਸ਼ਾ ਕਿੱਥੋਂ ਸਿੱਖ ਕੇ ਆ ਗਏ। ਦਇਆ ਛਿਮਾ ਤਨ ਪ੍ਰੀਤ, ਤਿੰਨ ਚੀਜ਼ਾਂ ਨੇ। ਕਿਹੜੀ ਹੈ ਇਹਨਾਂ ਕੋਲ? ਨਾ ਦਇਆ ਨਾ ਛਿਮਾ। ਛਿਮਾ ਜਿਹਨੇ ਆਪਣਾ ਬੁਰਾ ਕੀਤਾ ਉਹਨੂੰ ਛਿਮਾ ਕਰ ਦੇਣਾ। ਇਹ ਇਹ ਗੱਡੇ ਮੁਰਦੇ ਖੋੜਦੇ ਰਹਿੰਦੇ ਰੋਜ਼।
ਇਹ ਤਾਂ ਗੱਡੇ ਮੁਰਦੇ ਖੇਡਦੇ ਨੇ। ਗੁਰੂ ਘਰ ਨੇ ਤਾਂ ਔਰੰਗਜ਼ੇਬ ਨੂੰ ਮਾਫ ਕਰਕੇ ਜਦੋਂ ਉਹਨੇ ਕਿਹਾ ਵੀ ਮੇਰੀ ਗਲਤੀ ਨਹੀਂ, ਮੈਂ ਆਪਣੀ ਕਸਮ ਤੇ ਕਾਇਮ ਹਾਂ, ਇਹਨਾਂ ਨੇ ਇਹਨਾਂ ਨੂੰ ਤੁਸੀਂ ਮੇਰੇ ਕੋਲ ਆਓ, ਇਹਨਾਂ ਨੂੰ ਸਜ਼ਾ ਦਿੰਦੇ ਆਪਾਂ। ਔਰੰਗਜ਼ੇਬ ਨੂੰ ਜਦੇ ਬਣਾ ਮਾਫ ਕਰਤਾ ਉਹਨਾਂ ਨੇ। ਛੇਵੇਂ ਪਾਤਸ਼ਾਹ ਨੇ ਫਿਰ ਉੱਥੇ ਜਾ ਕੇ ਉਹ ਬਾਈ ਤਾਂ ਬਵੰਜਾ ਰਾਜਿਆਂ ਨੂੰ ਸੁਲ੍ਹਾ ਕਰਾਤੀ। ਪੰਜਵੇਂ ਪਾਤਸ਼ਾਹ ਦੇ ਸ਼ਹੀਦ ਕਰਾਏ ਤੋਂ ਬਾਅਦ ਵੀ ਦਿੱਲੀ ਕੀ ਕਰਦੇ ਨੇ ਸਭ ਨੂੰ ਪਤਾ ਹੈ, ਕੀ ਸੋਚ ਹੈ ਇਹਨਾਂ ਦੀ ਸਭ ਨੂੰ ਪਤਾ ਹੈ। ਸਿੱਖੀ ਵਾਲੀ ਸੋਚ ਇੱਕ ਧੇਲੇ ਦੀ ਵੀ ਨਹੀਂ ਹੈ, ਇੱਕ ਰੱਤੀ ਭਰ ਵੀ ਸਿੱਖੀ ਵਾਲੀ ਗੱਲ ਨਹੀਂ ਇਹਨਾਂ ਕੋਲ ਕਿਸੇ ਕੋਲ ਨਾ ਹੋਵੇ, ਹੋਣੀ ਵੀ ਹੈ ਨਹੀਂ, ਨਾ ਇਹਨਾਂ ਨੂੰ ਕਿਸੇ ਨੇ ਹੁਣ ਪੁੱਛਣਾ। ਸਿੱਖੀ ਦੁਬਾਰਾ ਜਾਗਰਤ ਹੋ ਜੂਗੀ, ਇਹ ਨਹੀਂ ਗੱਲ ਵੀ ਜਾਗਰਤ ਨਹੀਂ ਹੋਊ। ਸਿੱਖੀ ਦਾ ਲੋਕਾਂ ਨੂੰ ਗਿਆਨ ਹੈ ਨਹੀਂ ਸੀ, ਇਹਨਾਂ ਨੂੰ ਕਿਸੇ ਨੇ ਨਹੀਂ ਪੁੱਛਣਾ। ਹਾਂਜੀ,
ਤਨ ਪ੍ਰੀਤ।
ਤਨ ਪ੍ਰੀਤ ਹਰੇਕ ਤਨ ਨਾਲ ਪ੍ਰੀਤ ਹੈ ਸਾਡੀ ਹੈ, ਤਨ ਸਾਰਿਆਂ ਕੋਲ ਹੀ ਹੈ, ਪ੍ਰੀਤ ਸਾਰਿਆਂ ਨਾਲ ਹੀ ਹੈ ਨਾ।
ਸੀਲ
ਕੋਈ ਵੀ ਨਾ ਕੋਈ ਬੈਰੀ ਨਾ ਹੈ ਬਗਾਨਾ, ਤਨ ਪ੍ਰੀਤ ਹੈ, ਸਿੱਖ ਪ੍ਰੀਤ ਨਹੀਂ ਲਿਖਿਆ ਹੋਇਆ
ਤਨ ਪ੍ਰੀਤ।
ਵੀ ਸਿੱਖਾਂ ਨਾਲੇ ਪ੍ਰੀਤ ਕਰਨੀ ਹੈ। ਸਾਰੇ ਤਨ ਤਨ ਚਾਹੇ ਜੋਗੀ ਦਾ ਕਿਸੇ ਦਾ, ਉਪਦੇਸ਼ ਸਾਰਿਆਂ ਨੂੰ ਹੈ। ਜਿਹੜਾ ਨਹੀਂ ਵੀ ਇਹ ਕਰਦਾ ਸਾਨੂੰ ਕੀ ਆਪਣੇ ਵਾਸਤੇ ਨਹੀਂ ਕਰਦਾ, ਸਾਡਾ ਕੋਈ ਦੁਸ਼ਮਣ ਥੋੜੀ, ਆਪਣਾ ਦੁਸ਼ਮਣ ਹੈ ਜੇ ਨਹੀਂ ਕਰਦਾ ਸਿੱਖੀ। ਸਿੱਖੀ ਜੇ ਨਹੀਂ ਕਮਾਉਂਦਾ ਉਹ ਆਪਣਾ ਦੁਸ਼ਮਣ ਹੈ, ਸਾਡਾ ਕਾਹਦਾ ਦੁਸ਼ਮਣ ਹੈ? ਉਹ ਆਪਣਾ ਆਪ ਵਿਗਾੜਦਾ, ਆਪਣੇ ਪੈਰ ਕੁਹਾੜਾ ਮਾਰਦਾ ਕੋਈ। ਜੇ ਗਾਫਲ ਆਪਣੇ ਪੈਰ ਕੁਹਾੜਾ ਮਾਰਦਾ, ਸਾਡਾ ਕੀ ਵਿਗਾੜਦਾ? ਸਾਡਾ ਇਹ ਵਿਗਾੜਦਾ, ਜੇ ਕੋਈ ਕਹਿੰਦਾ ਮੈਂ ਸਿੱਖ ਹਾਂ, ਸਿੱਖੀ ਦੇ ਨਾਂ ਤੇ ਗੁਰੂ ਨੂੰ ਬਦਨਾਮ ਕਰਦਾ, ਉਹ ਵਿਗਾੜਦਾ। ਗੁਰੂ ਦੀ ਸਿੱਖੀ ਦੀ ਬਦਨਾਮੀ ਜਿਹੜੀ ਹੈ ਇਹ ਸਾਨੂੰ ਭੈੜੀ ਲੱਗਦੀ ਹੈ, ਇਹ ਨਹੀਂ ਚੰਗੀ ਲੱਗਦੀ।
ਸੀਲ ਸੰਤੋਖ ਸਦਾ ਨਿਰਬਾਹਿਬੋ ਹਵੈਬੋ ਤ੍ਰਿਗੁਣ ਅਤੀਤ।
ਆ ਸੀਤਲਤਾ ਹੈ ਕਿ ਕਿਸੇ ਕੋਲ ਸੀਲ ਹੈਗਾ ਕੋਈ? ਸੀਤਲਤਾ ਦਾ ਸੰਤੋਖ ਹੈਗਾ ਕਿਸੇ ਨੂੰ?
ਸੰਤੋਖ ਸਦਾ ਨਿਰਬਾਹਿਬੋ
ਇਹਦੇ ਨਾਲ ਨਿਰਵਾਹ ਕਰੋ। ਸੁਭਾਅ ਦੇ ਵਿੱਚ ਨਰਮੀ ਰਹੇ ਹਰ ਵਕਤ, ਸੀਤਲਤਾ ਰਹੇ, ਠੰਡਕ ਰਹੇ, ਕ੍ਰੋਧ ਗੁੱਸਾ ਨਾ ਹੋਵੇ, ਸੰਤੋਖ ਰਹੇ। ਦੋ ਚੀਜ਼ਾਂ ਨਹੀਂ ਹਨ। ਕੋਈ ਦੱਸੇ ਸਾਡੇ ਕੋਲ ਦੋ ਚੀਜ਼ਾਂ, ਇਹ ਦੋ ਕਿਸੇ ਕੋਲ ਵੀ ਨਹੀਂ ਹਨ। ਕੋਈ ਦੱਸੇ ਤਾਂ ਸਹੀ ਜਿਹਦੇ ਕੋਲ ਹੈਗਾ, ਜਿਹਦੇ ਕੋਲ ਹੈਗਾ ਉਹ ਹੋਣਗੇ ਚੁੱਪ ਕਰੇ ਹੋਏ ਨੇ।
ਹਵੈਬ
ਉਹ ਆਹ ਜਿਹੜੇ ਲੀਡਰ ਨੇ ਉਹਨਾਂ 'ਚ ਦਿਖਾਓ ਕਿਹਦੇ ਕੋਲ ਹੈ। ਜਿਹੜੇ ਲੀਡਰ ਹੋਏ ਫਿਰਦੇ ਨੇ ਮੂਹਰੇ, ਉਹਨਾਂ ਉਹ ਦਿਖਾਉਣ ਕਿਹਦੇ ਕੋਲ ਹੈ। ਸਿੱਖੀ ਦੇ ਲੀਡਰ ਉਹ ਤਾਂ ਪਿੱਛੇ ਬੈਠੇ ਨੇ, ਜਿਹਨਾਂ ਕੋਲ ਹੋਊਗਾ, ਜਿਹਨਾਂ ਕੋਲ ਹੋਊਗਾ ਪਿੱਛੇ ਨੇ। ਜਿਹੜੇ ਅੱਜ ਲੀਡਰ ਨੇ, ਜਿਹੜੇ ਰੋਜ਼ ਕਲੇਸ਼ ਖੜੇ ਕਰਦੇ ਨੇ ਸਿੱਖੀ ਦੇ ਨਾਂ ਤੇ, ਉਹਨਾਂ ਕੋਲ ਕਿਹਦੇ ਕੋਲ ਹੈ? ਸਵਾਲ ਤਾਂ ਇਹ ਹੈ।
ਜਦ ਕਲੇਸ਼ ਸਿੱਖੀ ਦੇ ਨਾਂ ਤੇ ਹੋਣਾ, ਵਿਪਤਾ ਤਾਂ ਸਾਰੇ ਸਿੱਖਾਂ ਨੂੰ ਵਰਲਡ 'ਚ ਪੈ ਜਾਣੀ ਹੈ ਨਾ, ਤੇ ਵਰਲਡ 'ਚ ਪੈ ਜਾਣੀ ਹੈ। ਜਿਹੜਾ ਰਾਹ ਤੁਰਿਆ ਜਾਂਦਾ ਅੱਗੇ, ਟ੍ਰੇਨਾਂ ਤੁਰੇ ਜਾਂਦੇ, ਉਹਨਾਂ ਦੀ ਵੀ ਤਲਾਸ਼ੀ। ਇੱਥੇ ਵੀ ਸ਼ੱਕ ਤਾਂ ਸਾਰਿਆਂ ਦੇ ਪੈਂਦੀ ਹੈ ਨਾ ਵੀ ਅੱਤਵਾਦੀ ਨੇ ਇਹ, ਬਦਨਾਮ ਤਾਂ ਸਾਰੇ ਹੁੰਦੇ ਨੇ। ਉਹ ਜਿਹੜੇ ਬਦਨਾਮੀ ਕਰਾਉਣ ਵਾਲੇ ਨੇ ਉਹ ਟਾਰਗੇਟ ਤੇ ਨੇ ਹੁਣ ਸਾਡੇ ਉਹ ਰੱਖੇ ਹੋਏ। ਗਲਤੀ ਸੀ ਸਾਡੀ, ਟਾਰਗੇਟ ਤੇ ਪਹਿਲਾਂ ਹੀ ਰੱਖਣੀ ਸੀ ਸ਼ੁਰੂ 'ਚ। ਜੇ ਅਸੀਂ ਸ਼ੁਰੂ ਤੇ ਟਾਰਗੇਟ ਤੇ ਰੱਖਦੇ, ਦਿਨ ਨਹੀਂ ਸੀ ਦੇਖਣੇ ਪੈਣੇ। ਸਾਡਾ ਹੀ ਫਰਜ਼ ਬਣਦਾ ਟਾਰਗੇਟ ਤੇ ਕਰੀਏ ਜਿਹੜੇ ਗਲਤ ਆਦਮੀ ਨੇ ਸਾਡੇ 'ਚ। ਸਰਕਾਰ ਕਿਵੇਂ ਸਾਡੇ ਖਿਲਾਫ ਜਾਊਗੀ? ਸਰਕਾਰ ਸਰਕਾਰ ਕਿਵੇਂ ਜਾਊਗੀ ਖਿਲਾਫ? ਸਰਕਾਰ ਜਾਂ ਜਾਊ ਜਾਂ ਅਸੀਂ ਚੁੱਪ ਸਹਿਮਤੀ ਦਿੰਦੇ ਉਹਨਾਂ ਨੂੰ, ਅਸੀਂ ਚੁੱਪ ਕਰ ਜਾਂਦੇ ਹਾਂ, ਉਹ ਚੁੱਪ ਸਾਡੀ ਸਹਿਮਤੀ ਮੰਨੀ ਜਾਂਦੀ ਹੈ। ਉਹ ਇੱਥੇ ਕੋਈ ਡਾਕਾ ਮਾਰਦਾ, ਕੋਈ ਕੁਛ ਕਰਦਾ, ਅਸੀਂ ਚੁੱਪ ਕਰ ਜਾਂਦੇ ਹਾਂ, ਬੁਰਾ ਨਹੀਂ ਕਹਿੰਦੇ ਆਪਣੇ ਨੂੰ। ਨਿਆਣਾ ਕੋਈ ਕਿਸੇ ਦੇ ਨਿਆਣੇ ਨੂੰ ਕੁੱਟਿਆ ਘਰ ਦੇ ਕਹਿੰਦੇ ਨਹੀਂ ਵੀ ਘੂਰਦੇ ਨਹੀਂ, ਤੇ ਫਿਰ ਸਹਿਮਤੀ ਨਹੀਂ ਮੰਨੀ ਜਾਊਗੀ ਮਾਂ ਬਾਪ ਦੀ, ਸਹਿਮਤੀ ਮੰਨੀ ਜਾਊਗੀ ਭਾਈਆਂ ਦੀ, ਸਹਿਮਤੀ ਮੰਨੀ ਜਾਊਗੀ। ਇਹ ਨਹੀਂ ਗੱਲ ਹੈ।
ਹਵੈਬੋ ਤ੍ਰਿਗੁਣ ਅਤੀਤ।
ਇਸ ਤਰੀਕੇ ਨਾਲ ਤਿੰਨਾਂ ਗੁਣਾਂ ਤੋਂ ਅਤੀਤ ਹੋ ਸਕਦੇ ਹਾਂ ਅਸੀਂ, ਤ੍ਰੈ ਗੁਣੀ ਮਾਇਆ ਤੋਂ ਉੱਪਰ ਉੱਠ ਸਕਦੇ ਹਾਂ, ਤਾਂ ਸੱਚਖੰਡ ਦਾ ਦਰਵਾਜ਼ਾ ਖੁੱਲ੍ਹਣਾ। ਐਵੇਂ ਨਹੀਂ ਤਿੰਨਾਂ ਗੁਣਾਂ ਤੋਂ ਅਤੀਤ ਹੋ ਸਕਦਾ। ਇਹ ਸਿੱਖੀ ਹੈ, ਇੱਥੇ ਆ ਕੇ ਪੂਰਾ ਸਿੱਖ ਹੈ। ਸਤਿਗੁਰ ਸਿੱਖ ਕੇ ਇੱਥੇ ਆ ਕੇ ਬੰਧਨ ਕੱਟ ਹੋਣੇ।
ਬੰਧਨ ਕੱਟ।
ਤ੍ਰੈ ਗੁਣ ਅਤੀਤ ਜਦ ਹੋ ਗਿਆ ਨਾ, ਇੱਥੇ ਆ ਕੇ ਬੰਧਨ ਕੱਟ ਹੋਣੇ ਨੇ, ਐਵੇਂ ਨਹੀਂ ਕੱਟ ਹੋਣੇ। ਇੱਥੇ ਆ ਕੇ ਸਿੱਖ ਹੈ। ਹੁਣ ਆਹ ਅਵਸਥਾ ਸਿੱਖ ਦੀ ਹੈ, ਹੋਇਆ ਉਹ ਤ੍ਰਿਗੁਣ ਅਤੀਤ।
ਅਤੀਤ। ਕਾਮ ਕ੍ਰੋਧ ਹੰਕਾਰ ਲੋਭ ਹਠ ਮੋਹ ਨ ਮਨ ਸੋ ਲਿਆਵੈ।
ਇਹ ਤਾਂ ਕਹਿੰਦੇ ਮਨ ਦੇ ਵਿੱਚ ਇਹਨਾਂ ਦਾ ਪ੍ਰਵੇਸ਼ ਨਹੀਂ ਹੋਣਾ ਚਾਹੀਦਾ। ਕਾਮਨਾ, ਇੱਛਾਵਾਂ, ਕੋਈ ਵੀ ਕਿਸੇ ਕਿਸਮ ਦੀ ਇੱਛਾ, ਕ੍ਰੋਧ, ਲੋਭ, ਹਠ, ਮੋਹ, ਇਹ ਤਾਂ ਮਨ ਦੇ ਉੱਤੇ ਨਹੀਂ ਲਾਉਣੀ ਚਾਹੀਦੀ।
ਨ ਮਨ ਸੋ ਲਿਆਵੈ।
ਇਹ ਭਰੀ ਅੱਟੀਆਂ ਪਈਆਂ ਨੇ ਇਹਨਾਂ ਦੇ ਸਾਰਿਆਂ ਦੇ, ਰੋਜ਼ ਜਿਹੜੇ ਕਲੇਸ਼ ਕਰਦੇ ਨੇ ਇਹੀ ਭਰੇ ਹੋਏ ਨੇ ਇਹਨਾਂ ਤੋਂ। ਇਹਨਾਂ ਕੋਲ ਹੋਰ ਹੈ ਦਿਖਾਓ ਕੀ ਇਹਨਾਂ ਕੋਲ ਹੋਰ, ਇਹ ਤੇ ਸਭਾ ਦਿਖਾਓ ਹੈ ਕੀ ਇਹਨਾਂ ਕੋਲ। ਉਹ ਸੀਲ ਸੰਤੋਖ ਦੀ ਬਜਾਏ ਆਏ ਨੇ ਵਿਰੋਧੀ ਔਗਣ, ਉਹ ਗੁਣ ਛੱਡ ਕੇ ਔਗਣ ਲਈ ਬੈਠੇ ਨੇ।
ਤਬ ਹੀ ਆਤਮ ਤਤ ਕੋ ਦਰਸੇ ਪਰਮ ਪੁਰਖ ਕਹਿ ਪਾਵੈ।
ਜਦ ਕਦੇ ਆਤਮ ਦਰਸ਼ਨ ਹੋਊਗਾ, ਆਤਮ ਤੱਤ ਕੋ ਪਰਸੈ, ਤਾਂ ਕਦੇ ਆਤਮਦਰਸ਼ੀ ਹੋਊਗਾ, ਤਾਂ ਸਿੱਖ ਬਣੂਗਾ,
ਪਰਮ ਪੁਰਖ ਕਹਿ ਪਾਵੈ।
ਤਾਂ ਪਰਮ ਪੁਰਖ ਦੀ ਪ੍ਰਾਪਤੀ ਹੋਊਗੀ, ਤਾਂ ਆਪਣੇ ਮੂਲ ਦਾ ਉਹਨੂੰ ਦਰਸ਼ਨ ਹੋਊਗਾ, ਆਪਣੇ ਮੂਲ ਨਾਲ ਜੁੜੂਗਾ। ਇਹਨੂੰ ਕਹਿੰਦੇ ਨੇ ਸਿੱਖ। ਇਹ ਹੈ ਸਤਿਗੁਰ ਸਿੱਖ ਕੇ ਇਹਦੇ ਬੰਧਨ ਆ ਹੈ ਸਿੱਖੀ।
ਬੰਧਨ ਕੱਟ।
ਪਹਿਲੇ ਸ਼ਬਦ 'ਚ ਦੱਸਤੀ, ਦੱਸੋ ਤੋਲ ਲੈਣਾ ਆਪਣੇ ਆਪ ਨੂੰ, ਕਿਹੜਾ ਸਿੱਖ ਹੈ ਕਿਹੜਾ ਨਹੀਂ ਹੈ। ਕਸੌਟੀ ਦੱਸਤੀ, ਆਪਣੀ ਆਪਣੀ ਲਾ ਕੇ ਦੇਖ ਲੈਣ।